ਬੰਦਗੀ ਦੇ ਮਾਰਗ ਤੇ ਤੁਰਨ ਵਾਲਿਆਂ ਦੇ ਲਈ ਅੱਜ ਦੀ ਇਹ ਵੀਡੀਓ ਬਹੁਤ ਹੀ ਲਾਭਦਾਇਕ ਹੋਣ ਵਾਲੀ ਹੈ। ਆਪਾਂ ਸਾਰਿਆਂ ਨੇ ਜਿੱਦਾਂ ਹੀ ਜਨਮ ਲਿਆ, ਈਸ਼ਵਰੀ ਮਾਇਆ ਨੇ ਸਾਨੂੰ ਇਸ ਸੰਸਾਰ ਵਿੱਚ ਉਲਝਾ ਲਿਆ। ਰਿਸ਼ਤੇ, ਨਾਤੇ, ਸਕੂਲ ਦੀ ਪੜ੍ਹਾਈ ਔਰ ਹੋਰ ਕਈ ਤਰ੍ਹਾਂ ਦੇ ਸ਼ੌਂਕ, ਜਿਨ੍ਹਾਂ ਨੇ ਸਾਡਾ ਹੁਣ ਤੱਕ ਦਾ ਸਮਾਂ ਤਕਰੀਬਨ ਤਕਰੀਬਨ ਖਰਾਬ ਹੀ ਕੀਤਾ ਹੈ। ਦਰਅਸਲ ਅਸੀਂ ਜੋ ਅਕਾਲ ਪੁਰਖ ਨਾਲ ਵਾਅਦਾ ਕਰਕੇ ਆਏ ਹਾਂ, ਉਹ ਤਾਂ ਸਾਡੇ ਚੇਤੇ ਹੀ ਨਹੀਂ, ਕਿਉਂਕਿ ਜਦੋਂ ਮਾਂ ਦੇ ਗਰਭ ਵਿੱਚ ਨੌ ਮਹੀਨੇ ਦਾ ਸਮਾਂ ਆਪਾਂ ਸਾਰਿਆਂ ਨੇ ਬਤੀਤ ਕੀਤਾ, ਤਾਂ ਉਸ ਸਮੇਂ ਆਪਾਂ ਬਹੁਤ ਸਾਰੇ ਇਹੋ ਜਿਹੇ ਤਰਲੇ ਤੇ ਵਾਅਦੇ ਕੀਤੇ ਸਨ। ਆਪਾਂ ਵਾਸਤੇ ਪਾਉਂਦੇ ਸੀ ਕਿ ਸਾਨੂੰ ਇਸ ਘੁੱਪ ਹਨੇਰ ਵਿੱਚੋਂ ਔਰ ਇਸ ਨਰਕ ਭਰੀ ਜ਼ਿੰਦਗੀ ਵਿੱਚੋਂ ਬਾਹਰ ਕੱਢੋ, ਅਸੀਂ ਆਪ ਜੀ ਦਾ ਹਮੇਸ਼ਾ ਨਾਮ ਸਿਮਰਨ ਹੀ ਕਰਾਂਗੇ, ਬੰਦਗੀ ਹੀ ਕਰਾਂਗੇ। ਚੁਰਾਸੀ ਲੱਖ ਜੂਨਾਂ ਭੋਗਣ ਤੋਂ ਬਾਅਦ 'ਚ ਸਾਧ ਸੰਗਤ ਜੀ ਆਪਾਂ ਨੂੰ ਇਹ ਮਨੁੱਖਾ ਜਨਮ ਮਿਲਿਆ ਹੈ। ਬਿਆਲੀ ਲੱਖ ਜੂਨਾਂ ਸੁਣਨ ਚ ਆਂਦਾ ਹੈ ਕਿ ਜਲ ਵਿੱਚ ਹਨ ਔਰ ਬਿਆਲੀ ਲੱਖ ਜੂਨਾਂ ਆਕਾਸ਼ ਔਰ ਧਰਤੀ ਦੇ ਉੱਤੇ ਹਨ, ਜਿਹਦੇ ਵਿੱਚੋਂ ਇਹ ਜੋ ਮਨੁੱਖਾ ਜਨਮ ਹੈ, ਇਹ ਸਿਰਮੌਰ ਸਭ ਤੋਂ ਸ੍ਰੇਸ਼ਟ ਜਨਮ ਮੰਨਿਆ ਗਿਆ ਹੈ। ਮਨੁੱਖਾ ਜਨਮ ਦੇ ਕੋਲ ਜਿਤਨੇ ਅਧਿਕਾਰ ਹਨ, ਉਤਨੇ ਕਿਸੇ ਵੀ ਚੁਰਾਸੀ ਲੱਖ ਜੂਨਾਂ ਦੇ ਵਿੱਚ ਕਿਸੇ ਜੀਵ ਜੰਤੂ ਪਸ਼ੂ ਪੰਛੀ ਕੋਲ ਅਧਿਕਾਰ ਨਹੀਂ ਹਨ। ਸੋਚਣ ਦੀ, ਸਮਝਣ ਦੀ, ਬੋਲਣ ਦੀ, ਖਾਣ ਪੀਣ ਦੀ, ਪਹਿਨਣ ਦੀ, ਚੰਗਾ ਮਾੜਾ ਦੇਖਣ ਦੀ ਔਰ ਦੁੱਖ ਸੁੱਖ ਨੂੰ ਮਹਿਸੂਸ ਕਰਨ ਦੀ ਔਰ ਅੱਗੇ ਵਧਣ ਦੀ, ਦੂਸਰਿਆਂ ਨੂੰ ਸਪੋਰਟ ਕਰਨ ਦੀ ਹਰ ਤਰ੍ਹਾਂ ਦੀ ਸਮਰੱਥਾ ਇਸ ਇਨਸਾਨ ਨੂੰ ਸਮਰੱਥ ਪਰਮਾਤਮਾ ਨੇ ਬਖਸ਼ੀ ਹੋਈ ਹੈ, ਜਿਹੜੀ ਕਿ ਆਪਾਂ ਚੁਰਾਸੀ ਲੱਖ ਜੀਵਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੀ। ਪਿਆਰੀ ਸਾਧ ਸੰਗਤ ਜੀ, ਪਿਛਲੇ ਸਮੇਂ ਬਹੁਤ ਚੰਗੇ ਸਨ। ਸਾਧੂ ਮਹਾਤਮਾ ਬੰਦਗੀ ਕਰਦੇ ਸਨ ਔਰ ਉਹਨਾਂ ਦੇ ਕੋਲ ਕੁਛ ਰਿੱਧੀਆਂ ਸਿੱਧੀਆਂ ਵਾਲੇ ਮਹਾਤਮਾ ਹੁੰਦੇ ਸਨ, ਕੁਛ ਮਹਾਂਪੁਰਖ ਪੂਰਨ ਸੰਤ ਬ੍ਰਹਮ ਗਿਆਨੀ ਮਹਾਂਪੁਰਖ ਹੁੰਦੇ ਸਨ। ਬੰਦਗੀ ਕਰਦੇ ਸਨ, ਬਾਣੀ ਪੜ੍ਹਦੇ ਸਨ ਔਰ ਲੁਕਾਈ ਦਾ ਭਲਾ ਕਰਦੇ ਸਨ ਔਰ ਹਮੇਸ਼ਾ ਹੀ ਸਹੀ ਮਾਰਗਦਰਸ਼ਨ ਕਰਦੇ ਸਨ। ਇਹ ਪੁਰਾਤਨ ਜੋ ਮਹਾਤਮਾ ਹੁੰਦੇ ਸੀ, ਉਹਨਾਂ ਨੇ ਹਜ਼ਾਰਾਂ ਲੱਖਾਂ ਹੀ ਜਾਪ ਕਰਨੇ, ਕਰੋੜਾਂ ਤੱਕ ਜਾਪ ਕਰਨੇ ਔਰ ਕਈ ਕਈ ਸਾਲ ਤੱਕ ਭਾਂਡੇ ਮਾਂਜਣੇ ਔਰ ਮਹਾਤਮਾ ਮਹਾਂਪੁਰਖਾਂ ਦੀ ਸੇਵਾ ਕਰਨੀ, ਘਾਲਣਾ ਘਾਲਣੀ, ਫਿਰ ਕਿਤੇ ਜਾ ਕੇ ਉਹਨਾਂ ਨੂੰ ਰੁਤਬੇ ਪ੍ਰਾਪਤ ਹੁੰਦੇ ਸਨ। ਪਰ ਅੱਜ ਅੱਜ ਦਾ ਜੋ ਦੌਰ ਚੱਲ ਰਿਹਾ ਹੈ ਉਹ ਸਿਰਫ ਦਿਖਲਾਵੇ ਦਾ ਹੈ, ਭੇਖ ਦਾ ਹੈ। ਜਿਹਦੇ ਕੋਲ ਬਹੁਤ ਜ਼ਿਆਦਾ ਚਮਕ ਧਮਕ ਹੈ ਉਹੀ ਵੱਡਾ, ਉਹੀ ਸਭ ਕੁਛ ਹੈ। ਦਾਸ ਉਸ ਪਾਸੇ ਨੂੰ ਨਹੀਂ ਜਾਣਾ ਚਾਹੁੰਦਾ ਜਿੱਥੇ ਜਾ ਕੇ ਨਿੰਦਿਆ ਆਰੰਭ ਹੁੰਦੀ ਹੈ, ਕਿਉਂਕਿ ਨਿੰਦਿਆ ਬਹੁਤ ਮਾੜੀ ਹੈ। ਅਸੀਂ ਨਾ ਨਿੰਦਿਆ ਕਿਸੇ ਦੀ ਕਰਨੀ ਹੈ ਤੇ ਨਾ ਸੁਣਨੀ ਹੈ। ਇਹੀ ਸਾਨੂੰ ਗੁਰੂ ਬਾਣੀ ਮਹਾਰਾਜ ਨੇ ਸਾਨੂੰ ਸਮਝਾਣਾ ਕੀਤਾ ਹੈ। ਜੋ ਕਰੇਗਾ ਸੋ ਭਰੇਗਾ, ਲੇਕਿਨ ਆਪਾਂ ਆਪਣਾ ਆਪ ਜ਼ਰੂਰ ਸੰਭਾਲਣਾ ਹੈ। ਇਹ ਜਨਮ, ਮਨੁੱਖਾ ਜਨਮ ਬਹੁਤ ਅਨਮੋਲ ਹੈ। ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਦਾਸ ਨੇ ਬੇਨਤੀ ਕੀਤੀ ਕਿ ਆਪਾਂ ਕਾਫੀ ਸਮਾਂ ਬਰਬਾਦ ਕਰ ਚੁੱਕੇ ਹਾਂ। ਦਾਸ ਨੇ ਕੁਛ ਦੋ ਕੁ ਹਫ਼ਤੇ ਪਹਿਲਾਂ ਰਿਕਾਰਡਿੰਗ ਕੀਤੀ ਸੀ, ਉਹਦੇ ਵਿੱਚ ਆਪਾਂ ਅੰਤਸ਼ਕਰਨ ਦੇ ਉੱਤੇ ਵਿਚਾਰਾਂ ਕਰ ਰਹੇ ਸੀ। ਫਿਰ ਆਪਾਂ ਕਰਮਾਂ ਦੇ ਉੱਤੇ ਵੀ ਵਿਚਾਰਾਂ ਕੀਤੀਆਂ, ਕਿਉਂਕਿ ਕਰਮਾਂ ਦਾ ਬੱਝਿਆ ਹੋਇਆ ਇਹ ਇਨਸਾਨ ਇਸ ਸੰਸਾਰ ਵਿੱਚ ਆਉਂਦਾ ਹੈ। ਲੇਕਿਨ ਉਹੀ ਕਰਮ ਹੁਣ ਇਸ ਵਕਤ ਸਾਡੇ ਨਾਲ ਨਾਲ ਫਿਰ ਚੱਲ ਰਹੇ ਹਨ, ਕਿਉਂਕਿ ਸਾਡਾ ਜਿਹੜਾ ਅੰਤਸ਼ਕਰਨ ਹੈ ਉਹਦੇ ਵਿੱਚ ਮਨ, ਚਿੱਤ, ਬੁੱਧ ਤੇ ਹੰਕਾਰ ਇਹ ਚਾਰ ਨੇ, ਜਿਹਦੀ ਬਦੌਲਤ ਅਸੀਂ ਇਸ ਸੰਸਾਰ ਦੇ ਵਿੱਚ ਦੁਬਾਰਾ ਵਾਪਸ ਆਉਂਦੇ ਹਾਂ। ਪਿਆਰੀ ਸਾਧ ਸੰਗਤ ਜੀ, ਜੋ ਪਰਮਾਰਥ ਦੇ ਰਸਤੇ ਤੇ ਚੱਲਦੇ ਹਨ, ਵੈਸੇ ਤਾਂ ਬਹੁਤ ਗੱਲਾਂ ਨੇ, ਬਹੁਤ ਵਿਚਾਰਾਂ ਨੇ, ਜੋ ਕਿ ਅਗਰ ਆਪਾਂ ਕਰਨ ਤੇ ਆਈਏ ਤਾਂ ਸੁਣਨ ਵਾਲਾ ਸਰੋਤਾ ਕਈ ਵਾਰ ਉਲਝ ਜਾਂਦਾ, ਪਰ ਦਾਸ ਕੋਸ਼ਿਸ਼ ਕਰ ਰਿਹਾ ਹੈ ਜੋ ਗੁਰੂ ਮਹਾਰਾਜ ਜੀ ਹਾਜ਼ਰ ਨਾਜ਼ਰ ਹੋ ਕੇ ਦਾਸ ਤੋਂ ਇਹ ਸੇਵਾ ਲੈ ਰਹੇ ਹਨ ਕਿ ਮਹਾਰਾਜ ਥੋੜ੍ਹੀ ਜਿਹੀ ਸਪਸ਼ਟ ਤੇ ਸਿੱਧੀ ਜਿਹੀ ਗੱਲ ਹੋਵੇ ਜਿਹਦੇ ਨਾਲ ਦਾਸ ਨੂੰ ਵੀ ਸਮਝ ਆ ਜਾਵੇ ਔਰ ਬਾਕੀ ਸੁਣਨ ਵਾਲਿਆਂ ਨੂੰ ਵੀ ਸਮਝ ਆ ਜਾਵੇ। ਸੋ ਬੇਨਤੀ ਹੈ ਕਿ ਜਿਹੜਾ ਭਗਤੀ ਮਾਰਗ ਹੈ, ਜੋ ਪਰਮਾਰਥ ਦਾ ਮਾਰਗ ਹੈ, ਇਹ ਜਨਮ ਨੂੰ ਸਫਲ ਕਰਨ ਦਾ ਮਾਰਗ ਹੈ, ਸਭ ਤੋਂ ਪਹਿਲਾਂ ਅਸੀਂ ਭਾਂਡਾ ਸਾਫ਼ ਕਰਨਾ। ਭਾਂਡਾ ਕਿਹੜਾ ਹੈ ਸਾਡਾ? ਹੁਣ ਆਪਾਂ ਗੱਲ ਕਰ ਰਹੇ ਹਾਂ ਅੰਤਸ਼ਕਰਨ ਦੀ, ਉਹਦੇ ਨਾਲ ਆਪਾਂ ਗੱਲ ਕਰਦੇ ਹਾਂ ਸੁਰਤ ਦੀ। ਹੁਣ ਜਿਹੜੀ ਸੁਰਤ ਆ, ਸੁਰਤ ਵਿਚਾਰਾਂ ਨਾਲ ਜੁੜੀ ਹੋਈ ਆ, ਇੱਛਾਵਾਂ ਨਾਲ ਜੁੜੀ ਹੋਈ ਆ। ਜਿਹੜਾ ਅੰਤਸ਼ਕਰਨ ਆ ਉਹ ਸਾਡੇ ਪਿਛਲੇ, ਅਗਲੇ ਤੇ ਹੁਣ ਦੇ ਤਿੰਨੋਂ ਤਰ੍ਹਾਂ ਦੇ ਇਕੱਠੇ ਕੀਤੇ ਹੋਏ ਕਰਮਾਂ ਦਾ ਲੇਖਾ ਜੋਖਾ ਉਹਦੇ ਵਿੱਚ ਪਿਆ ਹੈ। ਹੁਣ ਬਹੁਤ ਸਾਰੇ ਸਰੀਰ ਇਸ ਮਾਰਗ ਤੇ ਤੁਰਦੇ ਹਨ, ਉਹ ਇਸ ਗੱਲਾਂ ਦੇ ਉੱਤੇ ਵਿਚਾਰ ਨਹੀਂ ਕਰਦੇ ਕਿ ਸਾਡਾ ਜਿਹੜਾ ਅੰਦਰੂਨੀ ਬਿਹੇਵੀਅਰ ਆ, ਅਸੀਂ ਅੰਦਰੋਂ ਕੀ ਆ ਤੇ ਬਾਹਰੋਂ ਕੀ ਆ।
ਇਹ ਅੰਦਰੋਂ ਤੇ ਬਾਹਰੋਂ ਇੱਕ ਹੋਣਾ ਪੈਣਾ। ਸਭ ਤੋਂ ਪਹਿਲਾਂ ਜਿਸ ਭਾਂਡੇ ਵਿੱਚ ਨਾਮ ਰੂਪੀ ਅਨਮੋਲ ਰਤਨ ਜਿਸ ਵਿੱਚ ਪੈਣਾ ਹੈ, ਉਹ ਭਾਂਡਾ ਸਾਫ਼ ਕਰਨਾ ਪਏਗਾ। ਅਗਰ ਉਹ ਭਾਂਡਾ ਨਹੀਂ ਸਾਫ਼ ਹੁੰਦਾ ਤਾਂ ਉਹਦੇ ਵਿੱਚ ਇਹ ਨਾਮ ਰੂਪੀ ਰਤਨ ਟਿਕੇਗਾ ਨਹੀਂ। ਹੁਣ ਬਹੁਤ ਸਾਰੇ ਪ੍ਰਚਾਰਕ YouTube ਦੇ ਉੱਤੇ ਵੀ ਪ੍ਰਚਾਰ ਕਰਦੇ ਹਨ ਕਿ ਤੁਸੀਂ ਤੜਕੇ ਉੱਠੋ, ਅੰਮ੍ਰਿਤ ਵੇਲਾ ਸੰਭਾਲੋ, ਤੁਸੀਂ ਇਤਨਾ ਨਾਮ ਜਪੋ, ਇਤਨੇ ਪਾਠ ਕਰੋ, ਇਤਨਾ ਆਹ ਕੁਛ ਕਰੋ, ਤੁਹਾਡਾ ਆਹ ਕੰਮ ਲੋਟ ਹੋ ਜਾਏਗਾ। ਮੈਂ ਉਹਨਾਂ ਦੇ ਖਿਲਾਫ ਨਹੀਂ ਹੈਗਾ, ਦਾਸ ਦੀ ਔਕਾਤ ਨਹੀਂ ਕਿਸੇ ਨੂੰ ਗਲਤ ਕਹਿਣ ਦੀ, ਪਰ ਸਾਰੇ ਆਪਣੀ ਆਪਣੀ ਜਗ੍ਹਾ ਸਹੀ ਨੇ। ਕਿਉਂ? ਕੁਛ ਚੰਗਾ ਹੀ ਕਰਵਾ ਰਹੇ ਨੇ, ਮਾੜਾ ਤਾਂ ਨਹੀਂ ਕਰਵਾਉਂਦੇ। ਲੇਕਿਨ ਫਿਰ ਵੀ ਇੱਕ ਗੱਲ ਜ਼ਰੂਰ ਕਹੇਗਾ, ਜਿੱਥੇ ਅਧਿਕਾਰ ਆ ਹਰ ਜਗਿਆਸੂ ਨੂੰ ਔਰ ਹਰ ਉਸ ਅਭਿਆਸੀ ਨੂੰ ਬੋਲਣ ਦਾ, ਉਹ ਕੀ ਕਿ ਤੁਸੀਂ ਆਪਣਾ ਅਨੁਭਵ ਕਿਤੇ ਵੀ ਰੱਖ ਸਕਦੇ ਹੋ। ਸੋ ਜੋ ਦਾਸ ਦਾ ਅਨੁਭਵ ਹੈ, ਦਾਸ ਦਾ ਅਨੁਭਵ ਇਹ ਹੈ ਕਿ ਜਿਤਨੀ ਦੇਰ ਤੱਕ ਹਿਰਦਾ ਰੂਪੀ ਕਟੋਰਾ ਖਾਲੀ ਨਹੀਂ ਹੁੰਦਾ, ਹਿਰਦਾ ਰੂਪੀ ਇਹ ਬਰਤਨ ਸਾਫ਼ ਨਹੀਂ ਹੁੰਦਾ, ਉਤਨੀ ਦੇਰ ਤੱਕ ਇਹਦੇ ਵਿੱਚ ਨਾਮ ਰਤਨ ਟਿਕ ਨਹੀਂ ਪਾਏਗਾ। ਕਿੱਦਾਂ ਸਾਫ਼ ਹੋਏਗਾ ਉਹ? ਹੁਣ ਉਸ ਤੋਂ ਪਹਿਲਾਂ ਆਪਾਂ ਇੱਕ ਲਿਸਟ ਬਣਾਈਏ, ਪੈਨ ਤੇ ਕਾਪੀ ਚੱਕ ਲਈਏ। ਉਹ ਕਾਪੀ ਤੇ ਪੈਨ, ਉਸ ਪੈਨ ਨਾਲ ਲਿਖੋ ਕਾਪੀ ਦੇ ਉੱਤੇ ਕਿ ਤੈਨੂੰ ਦੁਨੀਆ ਦੇ ਉੱਤੇ ਕਿਹੜੇ ਲੋਕ ਪਸੰਦ ਨਹੀਂ, ਤੈਨੂੰ ਕਿਹੜੀਆਂ ਕਿਹੜੇ ਕਿਹੜੇ ਲੋਕਾਂ ਤੋਂ ਨਫ਼ਰਤ ਹੈ, ਕਿਹਨਾਂ ਨੇ ਤੇਰੀ ਬੇਇੱਜ਼ਤੀ ਕੀਤੀ, ਕਿਹਨਾਂ ਦੀ ਤੂੰ ਬੇਇੱਜ਼ਤੀ ਕੀਤੀ, ਸਾਡੀ ਅੱਖ ਕਿੰਨੀ ਕੁ ਮੈਲੀ ਹੈ। ਅਸੀਂ ਜਦੋਂ ਗਾਣੇ ਸੁਣਦੇ ਹਾਂ, ਇਕਾਂਤ ਵਿੱਚ ਹੁੰਦੇ ਹਾਂ, ਉਦੋਂ ਮੋਬਾਈਲ ਤੇ ਵੀਡੀਓਜ਼ ਕਿੱਦਾਂ ਦੀਆਂ ਚੱਲਦੀਆਂ ਹਨ, ਇਹ ਲਿਖੋ। ਔਰ ਫਿਰ ਤੁਸੀਂ ਕੰਨਾਂ ਦੇ ਵਿੱਚ ਧਿਆਨ ਦਿਓ ਕਿ ਤੁਸੀਂ ਆਪਣੇ ਨਾ ਕੰਨਾਂ ਦੇ ਨਾਲ ਕੀ ਸੁਣਦੇ ਹੋ, ਗਾਣੇ ਕਿੱਦਾਂ ਦੇ ਸੁਣਦੇ ਹੋ, ਗੁਰਬਾਣੀ ਸੁਣਦੇ ਹੋ, ਧਾਰਮਿਕ ਗੀਤ ਸੁਣਦੇ ਹੋ, ਫਿਲਮੀ ਗਾਣੇ ਸੁਣਦੇ ਹੋ, ਅਸ਼ਲੀਲ ਸੁਣਦੇ ਹੋ, ਤੁਸੀਂ ਰੀਲਾਂ ਕਿੱਦਾਂ ਦੀਆਂ ਦੇਖਦੇ ਹੋ, ਜਿਹੜੀਆਂ ਛੋਟੀ ਛੋਟੀਆਂ ਰੀਲਾਂ ਆਉਂਦੀਆਂ ਨੇ, ਉਹ ਵੀ ਚੈੱਕ ਕਰੋ। ਤੁਹਾਡੇ ਕੋਲੋਂ ਜਦੋਂ ਕੋਈ ਜਵਾਨ ਲੜਕੀ ਗੁਜ਼ਰਦੀ ਹੈ, ਕੀ ਤੁਹਾਡੀ ਧੌਣ ਮੁੜਦੀ ਹੈ ਉਹਨੂੰ ਦੇਖਣ ਵਾਸਤੇ? ਜੇ ਧੌਣ ਵੀ ਨਹੀਂ ਮੁੜਦੀ, ਤੁਹਾਡੇ ਤੁਹਾਡੇ ਅੰਦਰੋਂ ਆਵਾਜ਼ ਆਉਂਦੀ ਹੈ, ਦੇਖ। ਇਹ ਬੜੇ ਸੀਕ੍ਰੇਟ ਪੁਆਇੰਟ ਨੇ।
ਤੁਹਾਡੇ ਕੋਲ ਪੈਸਾ ਨਹੀਂ ਹੈਗਾ, ਕੀ ਤੁਹਾਡੇ ਦਿਮਾਗ ਵਿੱਚ ਪਲੈਨਿੰਗਾਂ ਚੱਲਦੀਆਂ ਨੇ ਕਿ ਇਸ ਤਰ੍ਹਾਂ ਨਹੀਂ ਤਾਂ ਇਸ ਤਰ੍ਹਾਂ ਕਮਾ ਲੈਂਦੇ ਹਾਂ? ਤੁਸੀਂ ਦੁਕਾਨਦਾਰ ਹੋ, ਤੁਸੀਂ ਬਿਜ਼ਨਸਮੈਨ ਹੋ, ਤੁਸੀਂ ਫੈਕਟਰੀ ਦੇ ਮਾਲਕ ਹੋ, ਤੁਸੀਂ ਬਹੁਤ ਵੱਡੇ ਵਪਾਰੀ ਹੋ, ਤੁਸੀਂ ਅਫਸਰ ਹੋ, ਤੁਸੀਂ ਛੋਟੇ ਨੌਕਰ ਹੋ, ਤੁਸੀਂ ਰੇਹੜੀ ਵਾਲੇ ਹੋ, ਤੁਸੀਂ ਸਬਜ਼ੀ ਵੇਚਦੇ ਹੋ, ਤੁਸੀਂ ਦਰਜੀ ਹੋ, ਤੁਸੀਂ ਕੁਛ ਵੀ ਹੋ, ਤੁਸੀਂ ਪ੍ਰਚਾਰਕ ਹੋ, ਤੁਸੀਂ ਪਾਠੀ ਸਿੰਘ ਹੋ, ਤੁਸੀਂ ਸੰਤ ਹੋ, ਤੁਸੀਂ ਕੁਛ ਵੀ ਹੋ। ਤੁਸੀਂ ਦੇਖੋ ਕਿ ਜਦ ਤੁਸੀਂ ਇਕਾਂਤ ਵਿੱਚ ਹੁੰਦੇ ਹੋ, ਤੁਹਾਡਾ ਜਿਹੜਾ ਮਨ ਹੈ ਉਹ ਤੁਹਾਨੂੰ ਕੀ ਕਰਨ ਨੂੰ ਕਹਿੰਦਾ ਹੈ? ਫਿਲਮ ਦੇਖਣ ਨੂੰ ਕਹਿੰਦਾ ਹੈ, ਲਿਖਣ ਨੂੰ ਕਹਿੰਦਾ ਹੈ, ਕੁਛ ਪੜ੍ਹਨ ਨੂੰ ਕਹਿੰਦਾ ਹੈ, ਭਜਨ ਕਰਨ ਨੂੰ ਕਹਿੰਦਾ ਹੈ, ਕੀਰਤਨ ਸੁਣਨ ਨੂੰ ਕਹਿੰਦਾ ਹੈ। ਇਹ ਸਾਰੀਆਂ ਗੱਲਾਂ ਨੋਟ ਕਰ ਲਓ। ਜਦੋਂ ਆਪ ਜੀ ਆਪਣੇ ਆਪ ਦਾ ਇੱਕ ਨਿਰੀਖਣ ਕਰੋਗੇ, ਆਪਣੇ ਆਪ ਨੂੰ ਇੱਕ ਕਸੌਟੀ ਤੇ ਲਗਾਓਗੇ, ਤਾਂ ਫਿਰ ਆਪਣੇ ਆਪ ਸੱਚਾਈ ਨਿਕਲ ਕੇ ਬਾਹਰ ਆ ਜਾਏਗੀ। ਕੋਈ ਤੁਹਾਡੇ ਬਾਰੇ ਇਹ ਕਹਿ ਰਿਹਾ ਕਿ ਤੁਸੀਂ ਤਾਂ ਬਹੁਤ ਸੇਵਾ ਕਰਦੇ ਹੋ, ਤੁਸੀਂ ਬਹੁਤ ਭਜਨ ਬੰਦਗੀ ਕਰਦੇ ਹੋ, ਮੈਂ ਤੁਹਾਡੇ ਬਾਰੇ ਸੁਣਿਆ ਹੈ, ਹੁਣ ਤੁਸੀਂ ਬਾਣਾ ਪਾਇਆ ਹੋਇਆ ਹੈ, ਤੁਸੀਂ ਚੋਲਾ ਪਾ ਲਿਆ, ਤੁਸੀਂ ਕਿਰਪਾ ਕਰੋ ਸਾਡੇ ਤੇ, ਸਾਡੀ ਵੀ ਅਰਦਾਸ ਕਰ ਦਿਓ। ਲੇਕਿਨ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ, ਇੱਕ ਵਾਰੀ ਜ਼ਰੂਰ ਦੇਖਿਓ ਆਪਣੇ ਆਪ ਨੂੰ ਢੰਡੋਰ ਕੇ ਕਿ ਅਸੀਂ ਸਹੀ ਹਾਂ। ਜੇਕਰ ਤੁਹਾਡੇ ਅੰਦਰੋਂ ਆਵਾਜ਼ ਆਉਂਦੀ ਹੈ, ਹਾਂ ਮੈਂ ਗੁਰੂ ਬਾਣੀ ਦੇ ਮੁਤਾਬਕ, ਗੁਰੂ ਨਾਨਕ ਪਾਤਸ਼ਾਹ ਜੀ ਦੇ ਫਲਸਫੇ ਦੇ ਮੁਤਾਬਕ, ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਬਵੰਜਾ ਰਹਿਤਨਾਮਿਆਂ ਦੇ ਮੁਤਾਬਕ, ਔਰ ਹੁਣ ਤੱਕ ਜਿਤਨੇ ਸੰਤ ਮਹਾਂਪੁਰਖ ਆਏ ਨੇ ਜਿਨ੍ਹਾਂ ਨੇ ਘਾਲਣਾ ਘਾਲੀ, ਉਹਨਾਂ ਦੇ ਜੀਵਨ ਦੇ ਮੁਤਾਬਕ ਮੇਰਾ ਜੀਵਨ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਨਾਲ ਮੇਰੀ ਆਦਤ ਮਿਲਦੀ ਹੈ, ਤੁਹਾਨੂੰ ਤੁਸੀਂ ਮੇਰਾ ਨਮਸਕਾਰ ਹੈ ਤੁਹਾਨੂੰ। ਪਰ ਜੇਕਰ ਜੋ ਗੱਲਾਂ ਮੈਂ ਵਿੱਚ ਉਹਦੇ ਨੈਗੇਟਿਵ ਕੀਤੀਆਂ ਨੇ ਕਿ ਜਦੋਂ ਕੋਈ ਧੀ ਭੈਣ ਮਾਂ ਕੋਲੋਂ ਲੰਘਦਾ ਹੈ ਸਰੀਰ, ਤਾਂ ਤੁਹਾਡੀ ਤੁਹਾਡੇ ਅੰਦਰ ਇਹ ਭਾਵਨਾ ਪੈਦਾ ਹੁੰਦੀ ਹੈ ਕਿ ਮੈਂ ਉਹਦੇ ਵੱਲ ਦੇਖਾਂ ਕੌਣ ਆ। ਪਰਾਏ ਧਨ ਵੱਲ ਤੁਹਾਡਾ ਧਿਆਨ ਜਾਂਦਾ ਹੈ, ਤੁਹਾਨੂੰ ਕਿਸੇ ਦੀਆਂ ਮਾੜੀਆਂ ਚੰਗੀਆਂ ਗੱਲਾਂ ਸੁਣਨ ਵਿੱਚ ਸਵਾਦ ਆਉਂਦਾ ਹੈ, ਤਾਂ ਫਿਰ ਦੇਖ ਲਓ ਕਿਤੇ ਨਾ ਕਿਤੇ ਅਸੀਂ ਪਖੰਡ ਕਰ ਰਹੇ ਹਾਂ, ਅਸੀਂ ਉਸ ਵਸਤੂ ਦੇ ਅਧਿਕਾਰੀ ਨਹੀਂ ਹੈਗੇ ਜਿਹਦੀ ਦਾਸ ਗੱਲ ਕਰਨ ਜਾ ਰਿਹਾ। ਨਾਮ ਬਹੁਤ ਬਹੁਤ ਪਵਿੱਤਰ, ਬਹੁਤ ਪਵਿੱਤਰ, ਪਾਕ, ਪੂਰੀ ਸ੍ਰਿਸ਼ਟੀ ਸਮਾ ਜਾਂਦੀ ਹੈ ਉਹਦੇ ਵਿੱਚ, ਨਾਮ ਦੇ ਵਿੱਚ।
ਨਾਮ ਨੂੰ ਹਿਰਦੇ 'ਚ ਟਿਕਾਉਣ ਤੋਂ ਪਹਿਲਾਂ ਸਾਨੂੰ ਜ਼ੀਰੋ ਹੋਣਾ ਪਏਗਾ, ਸਾਨੂੰ ਬਿਲਕੁਲ ਨਿਮਾਣੇ ਹੋਣਾ ਪਏਗਾ ਔਰ ਆਪਣੀ ਹੰਗਤਾ ਨੂੰ, ਆਪਣੇ ਹੰਕਾਰ ਨੂੰ ਖਤਮ ਕਰਕੇ ਬਿਲਕੁਲ ਕੁਛ ਵੀ ਨਹੀਂ ਹੈਗੇ ਅਸੀਂ, ਸਮਰਪਿਤ ਕਰਨਾ ਪਏਗਾ। ਇਹ ਜਿਹੜੀ ਗੈਬੀ ਜਿਹੜੀ ਇਹ ਗੈਬੀ ਗੱਲ ਕਰ ਰਿਹਾ ਨਾ ਦਾਸ, ਇਹਦੇ ਵਾਸਤੇ ਕੋਈ ਸਪੈਸ਼ਲ ਤੁਹਾਨੂੰ ਨਹੀਂ ਮਿਲੇਗਾ। ਅਗਰ ਕਿਸੇ ਦੇ ਕਿਸੇ ਦੀ ਜ਼ਿੰਦਗੀ ਵਿੱਚ ਕੋਈ ਮਹਾਤਮਾ, ਪੂਰਨ ਮਹਾਤਮਾ ਹੈ ਤਾਂ ਤੁਸੀਂ ਧੰਨਤਾ ਦੇ ਯੋਗ ਹੋ, ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਓਟ ਆਸਰਾ ਲੈ ਕੇ ਜੋ ਦਾਸ ਆਪ ਜੀ ਦੇ ਨਾਲ ਬਚਨ ਕਰ ਰਿਹਾ ਹੈ, ਤੁਸੀਂ ਗੁਰੂ ਸਾਹਿਬ ਦੇ ਹੁਕਮ ਦੇ ਮੁਤਾਬਕ ਆਪਣੇ ਆਪ ਨੂੰ ਪਿਓਰ ਕਰ ਲਓ। ਜਦੋਂ ਤੁਸੀਂ ਆਪਣੇ ਆਪ ਨੂੰ ਪਿਓਰ ਕਰ ਲਓਗੇ, ਸਾਫ਼ ਕਰ ਲਓਗੇ, ਉਹਦੇ ਵਿੱਚੋਂ ਨਫ਼ਰਤ, ਈਰਖਾ, ਦਵੈਸ਼, ਮਾੜੀ ਨਜ਼ਰ, ਮਾੜਾ ਸੁਣਨਾ, ਮਾੜਾ ਕਰਨਾ, ਗਲਤ ਤਰੀਕੇ ਨਾਲ ਧਨ ਕਮਾਉਣਾ, ਪਰਾਇਆ ਸੰਗ ਕਰਨਾ, ਔਰ ਕੁਛ ਚੀਜ਼ਾਂ ਅਸੀਂ ਲੁਕੋ ਲੈਂਦੇ ਹਾਂ, ਆਪਣਿਆਂ ਤੋਂ ਹੀ ਲੁਕੋ ਲੈਂਦੇ ਹਾਂ, ਆਪਣੇ ਆਪ ਤੋਂ ਹੀ ਲੁਕੋ ਲੈਂਦੇ ਹਾਂ। ਇਹੋ ਜਿਹੇ ਕਰਮ ਕਰ ਬੈਠਦੇ ਹਾਂ, ਸਾਰੀ ਜ਼ਿੰਦਗੀ ਆਪਣੀ ਜ਼ੁਬਾਨ ਤੇ ਵੀ ਨਹੀਂ ਲਿਆ ਸਕਦੇ, ਦੂਜੇ ਨੂੰ ਦੱਸਣਾ ਤਾਂ ਦੂਰ ਦੀ ਗੱਲ ਆ। ਲੇਕਿਨ ਉਹ ਕਰਮ ਦਾ ਹਿਸਾਬ ਵੀ ਚਿੱਤਰ ਗੁਪਤ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ। ਇਹ ਜਿਹੜਾ ਚਿੱਤਰ ਗੁਪਤ ਹੈ ਨਾ, ਇਹ ਕੌਣ ਆ? ਚਿੱਤਰ ਗੁਪਤ, ਗੁਪਤ ਦਾ ਮਤਲਬ ਹੁੰਦਾ ਜਿਹੜਾ ਦਿਖਦਾ ਨਹੀਂ, ਔਰ ਚਿੱਤਰ ਵੀ ਕੁਛ ਹੈ, ਚਿੱਤਰ ਦਾ ਮਤਲਬ ਕੁਛ ਹੈ, ਤਸਵੀਰ ਹੈ, ਚਿਹਰਾ ਹੈ, ਸਰੂਪ ਹੈ, ਪਰ ਉਹ ਦਿਖਦਾ ਨਹੀਂ। ਮੈਂ ਉਹਦੀ ਗੱਲ ਕਰ ਰਿਹਾ। ਜਦੋਂ ਤੁਸੀਂ ਸਹੀ ਹੋ ਗਏ ਨਾ, ਉਹਨੇ ਕੋਈ ਨਾ ਕੋਈ ਕੋਈ ਨਾ ਕੋਈ ਤੁਹਾਡੀ ਜ਼ਿੰਦਗੀ 'ਚ ਆਪਣੇ ਆਪ ਭੇਜ ਦੇਣਾ। ਦਾਸ ਨਾਲ ਇਦਾਂ ਹੀ ਹੋਇਆ। ਪਰ ਲੇਕਿਨ ਸੰਸਾਰ ਨੂੰ ਅਸੀਂ ਜਿਉਣਾ ਹੈ, ਸੰਸਾਰ ਵਿੱਚ ਰਹਿ ਕੇ ਅਸੀਂ ਸਾਰੇ ਕਾਰਜ ਕਰਨੇ ਹਨ, ਪਰ ਸੰਸਾਰ ਨਾਲ ਅਸੀਂ ਅਟੈਚ ਨਹੀਂ ਹੋਣਾ। ਕਿਸੇ ਵੀ ਉਮਰ 'ਚ ਹੋ ਤੁਸੀਂ, ਅਗਰ ਬਚਪਨ 'ਚ ਇੱਕ ਵਾਰ ਵੀ ਵਾਹਿਗੁਰੂ ਦਾ ਨਾਮ ਲੈ ਲਿਆ ਨਾ, ਤਾਂ ਉਹਦੀ ਗਿਣਤੀ ਸੌ ਦੇ ਬਰਾਬਰ ਆ। ਜਵਾਨੀ ਵਿੱਚ ਇੱਕ ਵਾਰ ਵਾਹਿਗੁਰੂ ਕਹਿ ਲਿਆ, ਉਹਦੀ ਗਿਣਤੀ ਦਸ ਦੇ ਬਰਾਬਰ ਆ। ਬੁਢਾਪੇ ਵਿੱਚ ਤੁਸੀਂ ਇੱਕ ਵਾਰ ਵਾਹਿਗੁਰੂ ਕਹਿ ਲਿਆ, ਉਹਦੀ ਇੱਕ ਦੀ ਇੱਕ ਦੇ ਬਰਾਬਰ ਆ। ਕਿਉਂ? ਅਸੀਂ ਜ਼ਿੰਦਗੀ ਦੇ ਸਾਰੇ ਰਸ ਚੂਸ ਕੇ ਫਿਰ ਬੁਢਾਪੇ ਜਾ ਕੇ ਮਾਲਾ ਚੱਕਦੇ ਹਾਂ। ਨਹੀਂ, ਇਹ ਹਰਗਿਜ਼ ਹਰਗਿਜ਼ ਸਹੀ ਗੱਲ ਨਹੀਂ ਹੈਗੀ। ਦਾਸ ਨੂੰ ਜਦੋਂ ਨਾਮ ਦੀ ਚੇਟਕ ਲੱਗੀ ਤਾਂ ਦਾਸ ਦੀ ਉਮਰ ਉਸ ਵਕਤ ਤੇਰਾਂ ਕੁ ਸਾਲ ਦੀ ਸੀਗੀ। ਤੇਰਾਂ ਸਾਲ ਦੀ ਉਮਰ ਦੇ ਵਿੱਚ ਦਾਸ ਨੂੰ ਚੇਟਕ ਲੱਗੀ ਔਰ ਫਿਰ ਹੌਲੀ ਹੌਲੀ, ਬਹੁਤ ਲੰਬੀ ਸਟੋਰੀ ਹੈ, ਹੁਣ ਤਾਂ ਨਹੀਂ, ਪਿਛਲੇ ਕੁਛ ਰਿਕਾਰਡਿੰਗਸ ਦੇ ਵਿੱਚ ਦਾਸ ਨੇ ਆਪਣੇ ਬਾਰੇ ਦੱਸਿਆ ਹੈ ਕਿ ਮੇਰਾ ਭਗਤੀ ਮਾਰਗ ਕਿੱਦਾਂ ਆਰੰਭ ਹੋਇਆ ਸੀ। ਉਸ ਤੋਂ ਬਾਅਦ ਕਿਸੇ ਜਗਿਆਸੂ ਨੇ ਜਾਂ ਕਹਿ ਲਓ ਵੀ ਜਾਂ ਕਿਸੇ ਨੇ ਵੀ ਮੈਨੂੰ ਸਵਾਲ ਕਰਕੇ ਅੱਗੇ ਬਾਰੇ ਪੁੱਛਿਆ ਨਹੀਂ ਔਰ ਮੈਂ ਦੱਸਣਾ ਜ਼ਰੂਰੀ ਨਹੀਂ ਸਮਝਿਆ। ਆਪਾਂ ਗੱਲ ਨੂੰ ਗੁਰੂ ਮਹਾਰਾਜ ਦੇ ਹੁਕਮ ਦੇ ਨਾਲ ਅੱਗੇ ਵਧਾ ਦਿੱਤਾ, ਕਿਉਂਕਿ ਅਨਮੋਲ ਵਸਤੂ ਹੈ ਇਹ ਚੀਜ਼ਾਂ, ਬਿਨ ਮੰਗਿਆ ਨਹੀਂ ਨਹੀਂ ਦਿੱਤੀਆਂ ਜਾ ਸਕਦੀਆਂ। ਆ ਵੀ ਜੋ ਰਿਕਾਰਡਿੰਗਸ ਆਪ ਜੀ ਸੁਣ ਰਹੇ ਹੋ, ਇਹ ਵੀ ਦਾਸ ਨੂੰ ਹੁਕਮ ਹੋਇਆ। ਦਾਸ ਦਾ ਤਾਂ ਕੋਈ ਇੱਦਾਂ ਦਾ ਮਨ ਹੀ ਨਹੀਂ ਸੀਗਾ ਕਿ ਮੈਂ ਸੰਸਾਰ ਨੂੰ ਕੁਝ ਸਮਝਾ ਸਕਦਾ ਹਾਂ। ਇਤਨੀ ਹੈਸੀਅਤ ਹੀ ਨਹੀਂ, ਇਤਨੀ ਔਕਾਤ ਹੀ ਨਹੀਂ ਬੋਲਣ ਦੀ। ਇਹ ਤਾਂ ਉਹਦੀ ਕਿਰਪਾ ਹੈ, ਉਹਦਾ ਤਰਸ ਹੈ। ਸੋ ਨਾਮ ਰੂਪੀ ਆਪਾਂ ਆਪਣੇ ਵਿਸ਼ੇ ਤੇ ਆਉਂਦੇ ਹਾਂ। ਨਾਮ ਰੂਪੀ ਜੋ ਅਨਮੋਲ ਰਤਨ ਹੈ, ਇਸ ਨੂੰ ਟਿਕਾਉਣ ਵਾਸਤੇ ਸਾਨੂੰ ਹਿਰਦਾ ਸ਼ੁੱਧ ਕਰਨਾ ਪਏਗਾ। ਉਹਦੇ ਵਾਸਤੇ ਸਾਨੂੰ ਕਿਰਤ ਕਮਾਈ ਆਪਣੀ ਸ਼ੁੱਧ ਕਰਨੀ ਪਏਗੀ, ਸਾਨੂੰ ਦ੍ਰਿਸ਼ਟੀ ਸ਼ੁੱਧ ਕਰਨੀ ਪਏਗੀ, ਸਾਨੂੰ ਆਪਣੇ ਬਰੋਬਰ ਦੀ ਕੋਈ ਵੀ ਭੈਣ ਮਿਲਦੀ ਆ, ਉਹ ਉਹ ਭੈਣ ਦੇ ਸਮਾਨ ਹੈ, ਉਹ ਤੋਂ ਸਾਡੇ ਤੋਂ ਛੋਟੀ ਮਿਲਦੀ ਆ, ਉਹ ਸਾਡੇ ਧੀ ਦੇ ਸਮਾਨ ਹੈ, ਸਾਡੇ ਤੋਂ ਵੱਡੀ ਮਿਲਦੀ ਹੈ, ਸਾਡੀ ਮਾਂ ਦੇ ਸਮਾਨ ਹੈ। ਜੀਵਨ ਸਾਥੀ ਪ੍ਰਤੀ ਸਾਨੂੰ ਵਫਾਦਾਰ ਹੋਣਾ ਪਏਗਾ, ਸਾਨੂੰ ਆਪਣੇ ਕੰਮ ਦੇ ਪ੍ਰਤੀ ਵਫਾਦਾਰ ਹੋਣਾ ਪਏਗਾ, ਸਾਨੂੰ ਹਰ ਥਾਂ ਤੇ ਇਮਾਨਦਾਰ ਹੋਣਾ ਪਏਗਾ। ਇਹ ਸਾਰਾ ਕੁਛ ਕਰਕੇ ਸਾਨੂੰ ਆਪਣੇ ਮਾਂ-ਬਾਪ ਦਾ ਸਤਿਕਾਰ ਕਰਨਾ ਪਏਗਾ, ਜੀਵਨ ਸਾਥੀ ਦਾ ਸਤਿਕਾਰ ਕਰਨਾ ਪਏਗਾ, ਹਰ ਜੀਵ ਦਾ ਸਤਿਕਾਰ ਕਰਨਾ ਪਏਗਾ, ਹਰ ਪ੍ਰਾਣੀ ਦਾ ਸਤਿਕਾਰ ਕਰਨਾ ਪਏਗਾ, ਕੁਦਰਤ ਦਾ ਸਤਿਕਾਰ ਕਰਨਾ ਪਏਗਾ, ਪ੍ਰਕਿਰਤੀ ਨੂੰ ਪਿਆਰ ਕਰਨਾ ਪਏਗਾ। ਜਦੋਂ ਅਸੀਂ ਇੰਨਾ ਕੁਛ ਕਰਨਾ ਸਿੱਖ ਜਾਂਦੇ ਹਾਂ ਤੇ ਫਿਰ ਬੁੱਲ੍ਹੇ ਸ਼ਾਹ ਜੀ ਦਾ ਉਹ ਸ਼ਬਦ ਮੇਰੇ ਯਾਦ ਆ ਜਾਂਦਾ। ਕਹਿੰਦਾ, ਬੁੱਲ੍ਹਿਆ ਸ਼ਾਹ ਤੁਸਾਂ ਤੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ, ਜਿੰਦ ਜਾਨ ਜੁਦਾਈਆਂ ਸਹਿੰਦੀਆਂ। ਬਸ ਫਿਰ ਅੱਖ ਚਾਹੀਦੀ ਆ ਉਸ ਵਕਤ। ਉਸ ਅੱਖ ਬਾਰੇ ਆਪਾਂ ਅੱਗੇ ਗੱਲ ਕਰਾਂਗੇ। ਸੋ ਅੱਜ ਦੇ ਲਈ ਇਤਨਾ ਹੀ। ਆਪ ਜੀ ਜੋ ਵਿਸ਼ਾ ਦਾਸ ਤੋਂ ਸੇਵਾ ਲਈ ਹੈ ਮਹਾਰਾਜ ਜੀ ਨੇ ਪ੍ਰਵਾਨ ਕਰਿਓ। ਸਾਧ ਸੰਗਤ ਪਰਮਾਤਮਾ ਦਾ ਹੀ ਰੂਪ ਹੁੰਦੀ ਹੈ। ਸੋ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰ ਦਿਓ, ਗੁਰੂ ਸਾਹਿਬ ਮਾਫ ਕਰ ਦੇਣ। ਔਰ ਦਾਸ ਵਿੱਚ ਕੋਈ ਸਮੱਤ ਨਹੀਂ ਹੈਗੀ ਬੋਲਣ ਦੀ, ਇਹ ਉਹਦੀ ਕਿਰਪਾ ਹੈ, ਉਹਦਾ ਤਰਸ ਹੈ ਜੋ ਦਾਸ ਤੇ ਤਰਸ ਕਰਕੇ ਇਹ ਸ਼ਬਦ, ਇਹ ਬਚਨ ਬੁਲਾ ਲੈਂਦੇ ਨੇ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ। ਅਗਰ ਵੀਡੀਓ ਵਿਚਾਰ ਚੰਗੇ ਲੱਗਣ ਤਾਂ ਆਪਣੇ ਸੰਗੀ ਸਾਥੀਆਂ ਨੂੰ ਜ਼ਰੂਰ ਭੇਜਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਅਗਲੀਆਂ ਵੀਡੀਓ ਵੀ ਤੁਹਾਡੇ ਕੋਲ ਆਪਣੇ ਆਪ ਪਹੁੰਚ ਜਾਣ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਅੰਤ ਤੱਕ ਵੀਡੀਓ ਦੇਖੀ। ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।